ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ! ਧੱਕੇਸ਼ਾਹੀ ਨਹੀਂ ਚਲੇਗੀ! ਮੁਰਦਾਬਾਦ! ਮੁਰਦਾਬਾਦ!
ਧੱਕੇਸ਼ਾਹੀ
ਨਹੀਂ ਚਲੇਗੀ! ਮੁਰਦਾਬਾਦ!
ਪਾਕਿਸਤਾਨ ਪਾਕਿਸਤਾਨ ਧੱਕੇਸ਼ਾਹੀ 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 ਪਾਕਿਸਤਾਨ ਪਾਕਿਸਤਾਨ
ਮੁਰਦਾਬਾਦ! ਮੁਰਦਾਬਾਦ! ਨਹੀਂ ਚਲੇਗੀ! ਨਹੀਂ ਚਲੇਗੀ! ਨਹੀਂ ਚਲੇਗੀ! ਮੁਰਦਾਬਾਦ! ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ! ਧੱਕੇਸ਼ਾਹੀ ਨਹੀਂ ਚਲੇਗੀ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ!
ਧੱਕੇਸ਼ਾਹੀ
ਨਹੀਂ ਚਲੇਗੀ! ਨਹੀਂ ਚਲੇਗੀ!
ਇੰਟਰਨੈਸ਼ਨਲ ਮਾਨਵ ਅਧਿਕਾਰ ਸੰਘਰਸ਼ ਕਮੇਟੀ ਦੀ ਹਾਲ ਗੇਟ ਦੇ ਬਾਹਰ ਇੱਕ ਮੀਟਿੰਗ ਹੋਈ ਆ, ਜਿਹੜਾ ਮੰਗਲਵਾਰ ਕਸ਼ਮੀਰ 'ਚ ਨਿਰਦੋਸ਼ੀ ਗੋਲੀਆਂ ਚੱਲੀਆਂ ਨਿਰਦੋਸ਼ੀਆਂ ਤੇ ਔਰ ਹੱਤਿਆ ਕੀਤੀ ਗਈ ਆ। ਉਸ ਸਬੰਧ 'ਚ ਅਸੀਂ ਆ ਹਾਲ ਗੇਟ ਦੇ ਬਾਹਰ ਮੀਟਿੰਗ ਕੀਤੀ ਹੈ, ਜਿਹਦੇ ਵਿੱਚ ਪੰਜਾਬ ਈ ਰਿਕਸ਼ਾ ਸੈੱਲ ਔਰ ਆਪਣੇ ਸੰਗਠਨ ਦੇ ਮੈਂਬਰ ਹਾਜ਼ਰ ਹੋਏ ਨੇ। ਅਸੀਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਔਰ ਅਮਿਤ ਸ਼ਾਹ ਜੀ ਕੋਲ ਮੰਗ ਕਰਦੇ ਹਾਂ ਕਿ ਜਿਨ੍ਹਾਂ ਨੇ ਇਹ ਗੋਲੀਆਂ ਚਲਾਈਆਂ ਨੇ ਨਿਰਦੋਸ਼ਾਂ ਤੇ, ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਵੇ ਔਰ ਜਿਨ੍ਹਾਂ ਦੇ ਪਰਿਵਾਰਾਂ ਦੀ ਡੈਥ ਹੋਈ ਆ, ਉਹਨਾਂ ਨੂੰ 2 ਕਰੋੜ ਰੁਪਈਆ ਔਰ ਸਰਕਾਰੀ ਨੌਕਰੀ ਦਿੱਤੀ ਜਾਵੇ। ਇਹ ਅਸੀਂ ਸਰਕਾਰ ਕੋਲ ਮੰਗ ਕਰਦੇ ਹਾਂ ਜੀ। ਬਹੁਤ ਮੰਦਭਾਗੀ ਘਟਨਾ ਹੋਈ ਹੈ ਜੀ। ਇਹ ਸਾਰੇ ਮੁਲਕ ਵਰਲਡ 'ਚ ਹਿਲਾ ਕੇ ਰੱਖਤਾ ਜੀ ਇਸ ਘਟਨਾ ਨੇ, ਜਿਹਦੇ ਵਿੱਚ ਇੱਕ ਲੈਫਟੀਨੈਂਟ ਕਰਨਲ ਦੀ ਮੌਤ ਹੋਈ ਆ। ਕੁਛ ਦਿਨ ਪਹਿਲਾਂ, ਇੱਕ ਹਫ਼ਤਾ ਪਹਿਲੇ ਉਹਦੀ ਮੈਰਿਜ ਹੋਈ ਸੀ। ਉਹ ਬਾਹਰ ਉੱਥੇ ਕਸ਼ਮੀਰ ਗਏ ਸੀ। ਉੱਥੇ ਉਹਨਾਂ ਨੇ ਜਾਤ ਪਾਤ ਪੁੱਛ ਕੇ, ਇਹਨੂੰ ਜਾਤ ਦਾ ਪੁੱਛ ਕੇ ਉਹਦੇ ਤੇ ਗੋਲੀਆਂ ਚਲਾਤੀਆਂ ਔਰ ਮੌਕੇ ਤੇ ਉਹਦੀ ਮੌਤ ਹੋ ਗਈ। ਉਹ ਪਰਿਵਾਰ ਤੇ ਕੀ ਬੀਤਦੀ ਹੋਏਗੀ? ਅਸੀਂ ਇਸੇ ਹੀ ਮੰਗ ਕਰਦੇ ਹਾਂ ਵੀ ਉਹ ਬੰਦਿਆਂ ਨੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਹੈ, ਉਹਨਾਂ ਨੂੰ ਵੀ ਜਾਂ ਤਾਂ ਗੋਲੀਆਂ ਸਾਹਮਣੇ ਖਿਲਾਰ ਕੇ ਗੋਲੀ ਮਾਰੀ ਜਾਵੇ ਜਾਂ ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਉਹ ਪਰਿਵਾਰ ਨੂੰ ਸ਼ਾਂਤੀ ਮਿਲ ਸਕੇ। ਅਟਾਰੀ ਵੀ ਬੰਦ ਹੋਣਾ ਚਾਹੀਦਾ। ਇਸ ਵਿੱਚ ਪਾਕਿਸਤਾਨ ਦੇ ਨਾਲ ਜਿਹੜੇ ਇਹਨਾਂ ਦੇ ਰਿਸ਼ਤੇ ਇਹਨਾਂ ਨੇ ਬਣਾਏ ਨੇ, ਉਹ ਬੰਦ ਕਰਨ, ਅਟਾਰੀ ਬਾਜ਼ਾਰ ਬੰਦ ਕਰਨ। ਜੇ ਬੰਦ ਇਹ ਖੋਲ੍ਹਣਗੇ ਤੇ ਅਸੀਂ ਉਹਦਾ ਵੀ ਪ੍ਰੋਟੈਸਟ ਕਰਾਂਗੇ। ਜੀ ਸਾਰੀ ਈ ਰਿਕਸ਼ਾ ਪੰਜਾਬ ਦੇ ਅਹੁਦੇਦਾਰ ਨੇ, ਸੁਨੀਲ ਜੀ ਆ, ਬੱਸ ਸਟੈਂਡ ਦੇ ਪ੍ਰਧਾਨ ਨੇ, ਰਾਣਾ ਜੀ ਆ, ਤਰਸੇਮ ਜੀ ਆ, ਬੱਬੀ ਆ ਭਾਜੀ ਸਾਡੇ, ਇਹ ਸਾਰੇ, ਮੈਂ ਨਾਂ ਨਹੀਂ ਦੱਸਣਾ, ਸੈਕਟਰੀ ਸਾਹਿਬ ਨੇ, ਸਾਰੇ ਸਾਡੇ ਮੈਂਬਰ ਹਾਜ਼ਰ ਹੋਏ ਨੇ। ਇਹਨਾਂ ਦੇ ਸਹਿਯੋਗ ਨਾਲ ਹੀ ਇਹ ਸਾਰਾ ਇੱਥੇ ਇਕੱਠ ਕੀਤਾ ਗਿਆ ਜੀ।
ਮੈਂ ਰਣਜੀਤ ਸਿੰਘ ਰਾਣਾ, ਆਟੋ ਯੂਨੀਅਨ ਜ਼ਿਲ੍ਹਾ ਚੇਅਰਮੈਨ। ਜਿਹੜੀ ਪਹਿਲਗਾਮ 'ਚ ਮੰਗਲਵਾਰ ਜਿਹੜੀ ਘਟਨਾ ਹੋਈ ਆ, ਬੜੀ ਮੰਦਭਾਗੀ ਘਟਨਾ ਵਾ। ਉਹਦੇ ਵਿੱਚ ਕਸ਼ਮੀਰਾਂ ਨੂੰ ਵੀ ਰੁਜ਼ਗਾਰ ਮਿਲਦਾ ਸੀ। 25 ਲੱਖ ਬੰਦਾ ਜਿਹੜਾ ਬੇਰੁਜ਼ਗਾਰ ਹੋ ਗਿਆ, ਕਿਉਂਕਿ ਜਿਨ੍ਹਾਂ ਨੇ ਟਿਕਟਾਂ ਬੁੱਕ ਕਰਾਈਆਂ, ਜਿਹੜੇ ਉੱਥੇ ਘੁੰਮਣ ਗਏ, ਉਹ ਵਾਪਸ ਆ ਜਾਣਾ ਉਹਨਾਂ ਨੇ। ਤੇ ਆਪਾਂ ਮੋਦੀ ਸਰਕਾਰ ਕੋਲ ਮੰਗ ਕਰਦੇ ਹਾਂ ਕਿ ਇਹਦੇ ਉੱਤੇ ਸਖਤ ਤੋਂ ਸਖਤ ਐਕਸ਼ਨ ਲਿਆ ਜਾਵੇ ਤੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਫੜ ਕੇ, ਜਿਸ ਤਰ੍ਹਾਂ ਉਹਨਾਂ ਨੇ ਇਸ ਤਰ੍ਹਾਂ ਦੇ ਆਪਣਾ ਲੋਕਾਂ ਨੂੰ ਮਾਰਿਆ ਤੇ ਇਸ ਤਰ੍ਹਾਂ ਹੀ ਉਹਨਾਂ ਨੂੰ ਪਬਲਿਕ ਵਿੱਚ ਖੜਾ ਕਰਕੇ ਗੋਲੀਆਂ ਮਾਰ ਦਿੱਤੀਆਂ ਜਾਣ। ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ ਜੀ ਪਹਿਲਗਾਮ ਦੇ ਵਿੱਚ। ਸਰਕਾਰ ਨੂੰ ਆਪਾਂ ਕਹਿੰਦੇ ਹਾਂ ਕਿ ਇਹਨਾਂ ਨੂੰ ਮੁਆਵਜ਼ਾ 2 ਕਰੋੜ ਰੁਪਈਆ ਪਰ ਮੈਂਬਰ ਔਰ ਇੱਕ ਇੱਕ ਨੌਕਰੀ ਦਿੱਤੀ ਜਾਵੇ ਜੀ।